ਕੇਂਦਰ ਸਰਕਾਰ ਵੱਲੋਂ ਬਣਾਏ ਗਏ ਕਾਨੂੰਨ ਦੇ ਖਿਲਾਫ ਡਰਾਈਵਰਾਂ ਵੱਲੋਂ ਪਿੰਡ ਖੂਈਖੇੜਾ ਦੇ ਨੇੜੇ ਲਗਾਇਆ ਗਿਆ ਧਰਨਾ, ਨੈਸ਼ਨਲ ਹਾਈਵੇ ਨੂੰ ਕੀਤਾ ਜਾਮ। ਫਾਜ਼ਿਲਕਾ ਦੇ ਵਿੱਚ ਅੱਜ ਦਿਨ ਮੰਗਲਵਾਰ ਨੂੰ ਸਵੇਰੇ ਨੌਂ ਵਜੇ ਤਸਵੀਰਾਂ ਸਾਹਮਣੇ ਆਈਆਂ, ਜਿਸ ਦੇ ਵਿੱਚ ਡਰਾਈਵਰ ਭਾਈਚਾਰੇ ਵੱਲੋਂ ਪਿੰਡ ਖੂਈਖੇੜਾ ਦੇ ਨੇੜੇ ਧਰਨਾ ਲਗਾ ਦਿੱਤਾ ਗਿਆ ਹੈ। ਕਿਹਾ ਜਾ ਰਿਹਾ ਕਿ ਕੇਂਦਰ ਸਰਕਾਰ ਵੱਲੋਂ ਡਰਾਈਵਰਾਂ ਦੇ ਖਿਲਾਫ ਕੋਈ ਕਾਨੂੰਨ ਬਣਾਇਆ ਗਿਆ ਹੈ, ਜਿਸ ਦੇ ਚਲਦਿਆਂ ਉਹਨਾਂ ਵੱਲੋਂ ਇਹ ਧਰਨਾ ਦਿੱਤਾ ਗਿਆ ਹੈ ਅਤੇ ਆਪਣਾ ਰੋਸ ਜਤਾਇਆ ਜਾ ਰਿਹਾ ਹੈ। ਡਰਾਈਵਰਾਂ ਦਾ ਕਹਿਣਾ ਹੈ ਕਿ ਸ਼ਾਮ ਪੰਜ ਵਜੇ ਤੱਕ ਇਹ ਧਰਨਾ ਇੱਥੇ ਜਾਰੀ ਰਹੇਗਾ। ਜਾਣਕਾਰੀ ਦਿੰਦੇ ਹੋਏ ਡਰਾਈਵਰ ਭਾਈਚਾਰੇ ਦੇ ਆਗੂਆਂ ਨੇ ਦੱਸਿਆ ਕਿ ਉਹਨਾਂ ਵੱਲੋਂ ਕੇਂਦਰ ਸਰਕਾਰ ਵੱਲੋਂ ਬਣਾਏ ਗਏ ਕਾਨੂੰਨ ਦਾ ਵਿਰੋਧ ਕੀਤਾ ਜਾ ਰਿਹਾ ਹੈ, ਜਿਸ ਦੇ ਰੋਸ ਸਰੂਪ ਉਹਨਾਂ ਵੱਲੋਂ ਇਹ ਧਰਨਾ ਲਗਾਇਆ ਗਿਆ ਹੈ। ਉਹਨਾਂ ਨੇ ਦੱਸਿਆ ਕਿ ਇਹ ਧਰਨਾ ਸ਼ਾਮ ਨੂੰ ਪੰਜ ਵਜੇ ਤੱਕ ਜਾਰੀ ਰਹੇਗਾ। ਇਸ ਸੰਬੰਧੀ ਹੋਰ ਵੀ ਜਾਣਕਾਰੀ ਡਰਾਈਵਰ ਭਾਈਚਾਰੇ ਵੱਲੋਂ ਮੀਡੀਆ ਦੇ ਨਾਲ ਸਾਂਝੀ ਕੀਤੀ ਗਈ ਹੈ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਹਰਭਜਨ ਸਿੰਘ ਹੈ ਜੀ, ਪ੍ਰੈਸ ਸਕੱਤਰ ਹੈ ਪੰਜਾਬ ਟੈਕਸੀ ਯੂਨੀਅਨ ਰਜਿਸਟਰ ਨੰਬਰ ਇਕੱਤੀ।
ਹਾਂਜੀ ਸਰ, ਤੁਸੀਂ ਇੱਥੇ ਧਰਨੇ ਤੇ ਬੈਠੇ ਹੋ, ਕਿਸ ਚੀਜ਼ ਦਾ ਮੁੱਦਾ ਤੁਸੀਂ ਉਠਾ ਰਹੇ ਹੋ ਉੱਥੇ?
ਬਾਈ ਜੀ, ਜੋ ਸੈਂਟਰ ਦੀ ਸਰਕਾਰ ਨੇ ਜਿਵੇਂ ਪਹਿਲਾਂ ਕਿਸਾਨਾਂ ਦੇ ਕਾਲੇ ਕਾਨੂੰਨ ਬਣਾਏ ਸੀ, ਉਸੇ ਤਰ੍ਹਾਂ ਇੱਕ ਕਾਲਾ ਕਾਨੂੰਨ ਇਹਨਾਂ ਨੇ ਪਾਸ ਕੀਤਾ ਕਿ ਜਦੋਂ ਕੋਈ ਐਕਸੀਡੈਂਟ ਹੋ ਜਾਂਦਾ ਤਾਂ ਉਸ ਟਾਈਮ ਡਰਾਈਵਰ ਦੇ ਉੱਤੇ ਦਸ ਸਾਲ ਦੀ ਸਜ਼ਾ ਤੇ ਜਿਹੜਾ ਸੱਤ ਲੱਖ ਰੁਪਏ ਜੁਰਮਾਨਾ ਹੈ ਜੀ।
ਹਾਂਜੀ,
ਸੋ ਗੱਲ ਇਹ ਹੈ ਜੀ, ਨਾ ਤਾਂ ਕਿਸੇ ਡਰਾਈਵਰ ਕੋਲੇ ਸੱਤ ਲੱਖ ਰੁਪਈਆ ਔਰ ਨਾ ਹੀ ਇਹ ਕਾਨੂੰਨ ਵਾਜਬ ਹੈ ਜੀ। ਬਿਲਕੁਲ ਇਹ ਸ਼ਰਾਸ਼ਾਹੀ ਧੱਕੇਸ਼ਾਹੀ ਕੀਤੀ ਗਈ ਹੈ। ਗਰੀਬ ਬੰਦਾ ਇੱਕ ਡਰਾਈਵਰ ਆ ਜਿਹੜਾ ਸਾਰੇ ਦੇਸ਼ ਦਾ ਇੱਕ ਧੁਰਾ ਹੈ, ਜਿਹੜਾ ਸਾਰੇ ਦੇਸ਼ ਨੂੰ ਚਲਾ ਰਿਹਾ ਹੈਗਾ, ਤੇ ਉਹਦੇ ਤੇ ਵੀ ਇਹ ਅਨਿਆਏ। ਪਹਿਲਾਂ ਕਿਸਾਨਾਂ ਨੇ ਦੀ ਧੌਣ ਚੋਂ ਕਿੱਲਾ ਮੋਦੀ ਦੇ ਕੱਢਿਆ ਸੀ ਤੇ ਹੁਣ ਇਹਨੇ ਡਰਾਈਵਰ ਭਰਾਵਾਂ ਨਾਲ ਪੰਗਾ ਲੈ ਲਿਆ। ਸੋ ਬਾਈ ਜੀ, ਇਹ ਕਾਲਾ ਕਾਨੂੰਨ ਵਾਪਸ ਕਰਨ ਦੇ ਲਈ ਉਹਦੇ ਲਈ ਅਸੀਂ ਇਹ ਪ੍ਰੋਟੈਸਟ ਕਰ ਰਹੇ ਹਾਂ ਵੀ ਇਹ ਕਾਲਾ ਕਾਨੂੰਨ ਵਾਪਸ ਕੀਤਾ ਜਾਵੇ, ਕਿਉਂਕਿ ਡਰਾਈਵਰ ਬਾਈ ਹਰ ਬੰਦਾ ਡਰਾਈਵਰ ਆ। ਜੇ ਤੁਸੀਂ ਆਪਣੀ ਪਰਸਨਲ ਗੱਡੀ ਤੇ ਜਾ ਰਹੇ ਹੋ, ਤੁਹਾਡਾ ਹਾਦਸਾ ਹੋ ਗਿਆ, ਤੁਹਾਡੇ ਤੇ ਵੀ ਇਹੀ ਕਾਨੂੰਨ ਲਾਗੂ ਆ। ਸੋ ਉਹਦੇ ਖਿਲਾਫ ਇਹ ਪ੍ਰੋਟੈਸਟ ਕੀਤਾ ਜਾ ਰਿਹਾ ਜੀ। ਸੋ ਸਾਨੂੰ ਸਾਡੀ ਯੂਨੀਅਨ ਵੱਲੋਂ ਕਾਲ ਸੀ, ਪੂਰੇ ਪੰਜਾਬ ਲੈਵਲ ਤੇ ਅਸੀਂ ਕਰ ਰਹੇ ਹਾਂ ਅੱਜ ਜਿਹੜਾ ਹੈਗਾ ਸੰਘਰਸ਼ ਹੈ ਜੀ। ਹੋਰ ਵੀ ਸਾਡਾ ਜਾਮ ਲੱਗਿਆ ਹੋਇਆ ਹੈ, ਫਾਜ਼ਿਲਕਾ ਵੀ ਹੈ ਜੀ, ਸਾਰੇ ਪਾਸੇ ਕੀਤਾ ਜਾ ਰਿਹਾ ਜੀ।
ਹੋਰ ਕਿਹੜੇ ਪਾਸੇ ਜਿਹੜੇ ਤੁਹਾਡੇ ਜਿਹੜੇ ਧਰਨੇ ਜਿਹੜੇ ਪ੍ਰੋਟੈਸਟ ਕੀਤੇ ਜਾ ਰਹੇ ਆ?
ਸਾਡਾ ਪੂਰੇ ਪੰਜਾਬ ਦੇ ਵਿੱਚ ਪੰਜਾਬ ਟੈਕਸੀ ਯੂਨੀਅਨ ਰਜਿਸਟਰ ਨੰਬਰ ਇਕੱਤੀ ਵੱਲੋਂ ਪੂਰੇ ਪੰਜਾਬ ਲੈਵਲ ਦੇ ਉੱਤੇ ਜਿਹੜਾ ਹੈਗਾ ਜੀ ਆਪੋ ਆਪਦੇ ਹੈੱਡਕੁਆਟਰਾਂ ਦੇ ਉੱਤੇ ਬੰਦ ਕੀਤੇ ਜਾ ਰਹੇ ਆ।
ਇਹ ਜਿਹੜੇ ਜੇ ਆਪਾਂ ਗੱਲ ਕਰੀਏ, ਇਹ ਪੰਜਾਬ ਸਰਕਾਰ ਵੱਲੋਂ ਇਹ ਮੁੱਦਾ ਉਠਾਇਆ ਗਿਆ ਜਾਂ ਸੈਂਟਰ ਸਰਕਾਰ ਵੱਲੋਂ ਉਠਾਇਆ ਗਿਆ?
ਇਹ ਇਹ ਸੈਂਟਰ ਸਰਕਾਰ ਦਾ ਜੀ, ਮੋਦੀ ਦਾ ਕਾਲਾ ਕਾਨੂੰਨ ਹੈ। ਅੱਜ ਤੁਸੀਂ ਦੇਖੋ ਜਿੰਨੀਆਂ ਰੋਡਾਂ ਜਿੰਨੀਆਂ ਰੋਡਾਂ ਅਮਿਤ ਸ਼ਾਹ ਦੇ ਮੁੰਡੇ ਕੋਲੇ ਆ ਜੀ ਐਨ ਐਚ ਦੀਆਂ, ਠੀਕ ਹੈ, ਦੋਹਰਾ ਦੋਹਰਾ ਟੋਲ ਟੈਕਸ ਲਾਈ ਜਾਂਦੇ ਆ।
ਕਦੋਂ ਇਹ ਜਿਹੜਾ ਕਾਨੂੰਨ ਇਹਨਾਂ ਨੂੰ? ਜੀ ਜੀ
ਕਿਵੇਂ ਤੁਸੀਂ ਲੁੱਟੀ ਜਾਂਦੇ ਹੋ ਸਟੇਟ ਦਾ? ਅਸੀਂ ਰਾਜਸਥਾਨ ਵੜਦੇ ਹਾਂ, ਇੱਥੋਂ ਤੀਹ ਕਿਲੋਮੀਟਰ ਰਾਜਸਥਾਨ ਹੈ ਜੀ, ਤੀਹ ਕਿਲੋਮੀਟਰ ਸਾਡੀ ਟੈਕਸੀ ਪਾਸ ਗੱਡੀ ਜਾਂਦੀ ਆ, ਉੱਥੇ ਜਾ ਕੇ ਅਸੀਂ ਰਾਜਸਥਾਨ ਗੌਰਮੈਂਟ ਨੂੰ ਟੈਕਸ ਭਰਦੇ ਹਾਂ, ਉਦੋਂ ਬਾਅਦ ਸਾਨੂੰ ਟੋਲ ਟੈਕਸ ਪੈਂਦਾ ਜੀ। ਦੂਹਰਾ ਤੀਹਰਾ ਮਾਰ ਹੈ ਸਾਡੇ ਤੇ। ਤੇ ਅੱਜ ਇਹਨੇ ਆਹ ਕਾਨੂੰਨ ਲਾ ਕੇ ਧਰਤਾ ਜੀ। ਸਾਡੇ ਕਰੀਬ ਕਈ ਇਸ ਤਰ੍ਹਾਂ ਦੇ ਮਤਲਬ ਅਠਾਈ ਪਰਸੈਂਟ ਡਰਾਈਵਰ ਤਾਂ ਪਹਿਲਾਂ ਹੀ ਸ਼ੋਰਟ ਚੱਲੀ ਜਾਂਦੇ ਆ, ਤੇ ਜੇ ਇਹੋ ਜਿਹੇ ਕਾਲੇ ਕਾਨੂੰਨ ਕਰੂਗਾ ਤਾਂ ਕੌਣ ਬੰਦਾ ਡਰਾਈਵਿੰਗ ਕਰੂਗਾ ਜੀ ਦੱਸੋ?
ਜੀ ਜੀ
ਤੇ ਦੇਸ਼ ਕਿਵੇਂ ਚੱਲੂਗਾ? ਇਹਨਾਂ ਨੂੰ ਬੇਅਕਲਾਂ ਨੂੰ ਅਕਲ ਹੀ ਹੈ ਨਹੀਂ ਦੋਨਾਂ ਨੂੰ, ਮੋਦੀ ਨੂੰ ਇਹ ਦੋਨੇ ਰੰਗਾ ਬਿੱਲਾ ਜਿਵੇਂ ਕਹਿੰਦੇ ਹੁੰਦੇ ਆ ਵੀ ਬਣੇ ਬੈਠੇ ਸਰਕਾਰ ਦੇ ਵਿੱਚ, ਇਹ ਕਾਲਾ ਕਾਨੂੰਨ ਥੋਪ ਦਿੰਦੇ ਆ। ਸਿਆਣਿਆਂ ਦੀ ਕਹਾਵਤ ਆ, ਕਹਿੰਦਾ ਜਦੋਂ ਜੱਟ ਦੀ ਗਿੱਦੜ ਦੀ ਮੌਤ ਆਉਂਦੀ ਹੈ, ਜੱਟ ਦੀ ਮੁੰਨੀ ਨਾ ਖਹਿੰਦਾ।
ਸੋ ਇਹ ਚੌਵੀ ਦਾ ਇਲੈਕਸ਼ਨ ਸਿਰ ਤੇ ਤੇ ਇਹੋ ਜਿਹੇ ਕਾਲੇ ਕਾਨੂੰਨ ਜਿਹੜੇ ਨੇ ਬਣਾਏ ਆ, ਇਹ ਇਹਦੀਆਂ ਜੜ੍ਹਾਂ 'ਚ ਬੈਠਣਗੇ। ਇਹ ਭਾਜਪਾ ਦੀ ਸਰਕਾਰ ਨੂੰ ਅਕਲ ਹੀ ਫੇਰ ਆਊਗੀ ਜੀ।
ਜੇ ਮੰਨ ਕੇ ਚਲੋ ਜੇ ਕਾਨੂੰਨ ਜਿਹੜੇ ਆ ਰੱਦ ਨਹੀਂ ਕੀਤੇ ਜਾਂਦੇ, ਫਿਰ ਤੁਹਾਡੇ ਵੱਲੋਂ ਕੀ ਮੁੱਦਾ ਚੁੱਕਿਆ ਜਾਊਗਾ?
ਸਾਡਾ ਪੂਰੇ ਦੇਸ਼ ਵਿਆਪੀ ਇਹ ਜਿਹੜੀ ਹੜਤਾਲ ਹੈ ਜੀ, ਇੱਕ ਦੋ ਤਿੰਨ ਦੀ ਕਾਲ ਆਈ ਹੋਈ ਹੈ ਡਰਾਈਵਰ ਭਰਾਵਾਂ ਵੱਲੋਂ, ਔਰ ਜਿਹੜਾ ਹੈਗਾ ਦੇਸ਼ ਪੂਰੇ ਦੇਸ਼ ਭਰ ਦੇ ਵਿੱਚ ਇਹਦਾ ਜਿਹੜਾ ਪ੍ਰੋਟੈਸਟ ਕੀਤਾ ਜਾਊਗਾ। ਜਿਵੇਂ ਸਾਡੀਆਂ ਬ੍ਰਾਂਚਾਂ ਹੈਗੀਆਂ, ਜਿਵੇਂ ਰਾਜਸਥਾਨ ਟੈਕਸੀ ਯੂਨੀਅਨ ਸਾਡੀ ਆਪਦੀ ਹੈ ਜੀ, ਔਰ ਪੰਜਾਬ ਗੌਰਮੈਂਟ ਹੈ, ਜਿਵੇਂ ਸਾਡੀ ਗੁਜਰਾਤ ਦੇ ਵਿੱਚ ਵੀ ਸਾਡੀ ਬ੍ਰਾਂਚ ਚੱਲ ਰਹੀ ਆ। ਇਸੇ ਤਰ੍ਹਾਂ ਸਾਡੇ ਅੱਡੋ ਅੱਡ ਜਿਵੇਂ ਪੰਜਾਬ ਪ੍ਰਧਾਨ, ਰਾਜਸਥਾਨ ਪ੍ਰਧਾਨ ਹੈ, ਸਾਰੇ ਉਹਨਾਂ ਨੇ ਆਪੋ ਆਪਦੇ ਹੈੱਡਕੁਆਟਰਾਂ ਦੇ ਉੱਤੇ ਕਾਲ ਦਿੱਤੀ ਹੋਈ ਆ। ਔਰ ਅੱਗੇ ਵੀ ਅਸੀਂ ਅੱਗੇ ਵੀ ਜਿਹੜੀ ਹੈਗੀ ਹੈ ਕਾਲ ਜਿਹੜੀ ਦੇਸ਼ ਵਿਆਪੀ ਦਿੱਤੀ ਜਾਊਗੀ ਅਗਰ ਇਹ ਕਾਨੂੰਨ ਵਾਪਸ ਨਹੀਂ ਹੁੰਦੇ ਤਾਂ ਜੀ।
ਹੁਣ ਕੀ ਨਾਮ ਹੈ ਜੀ ਆਪਣਾ?
ਧਰਮਪਾਲ ਹੈ ਜੀ।
ਧਰਮਪਾਲ ਜੀ, ਕਿਵੇਂ ਇਕੱਠੇ ਹੋਏ ਇੱਥੇ ਸਰ ਤੁਸੀਂ?
ਇਹ ਜਿਹੜਾ ਕਾਲਾ ਕਾਨੂੰਨ ਬਣਾਇਆ ਇਹਨਾਂ ਨੇ, ਡਰਾਈਵਰ ਦਾ ਮਾਰਨ ਵਾਲਾ ਕਾਨੂੰਨ ਬਣਾਇਆ, ਉਹਦੇ ਖਿਲਾਫ ਹੈ ਜੀ।
ਇਹ ਕਦੋਂ ਤੋਂ ਦਾ ਜਿਹੜਾ ਕਾਨੂੰਨ ਉਹਨਾਂ ਨਾਲ ਪਾਸ ਕੀਤਾ ਜਾ ਰਿਹਾ?
ਇਹ ਪੰਜ ਚਾਰ ਦਿਨ ਹੀ ਹੋਏ ਹਾਲੇ। ਇਹ ਪੂਰੇ ਹਿੰਦੁਸਤਾਨ ਲੈਵਲ ਦਾ ਧਰਨਾ, ਕੋਈ ਇੱਕ ਪੰਜਾਬ ਦਾ ਨਹੀਂ, ਕੋਈ ਰਾਜਸਥਾਨ ਦਾ ਨਹੀਂ।
ਅੱਛਾ ਜੀ। ਕਿਸ ਤਰ੍ਹਾਂ ਦਾ ਕਾਨੂੰਨ ਹੈ ਪਾਸ ਕੀਤਾ ਗਿਆ, ਮਾੜਾ ਜਿਹਾ ਦੱਸੋਗੇ ਤੁਸੀਂ?
ਇਹ ਜਿਹੜਾ ਡਰਾਈਵਰ ਨੂੰ ਦਸ ਸਾਲ ਦੀ ਸਜ਼ਾ, ਸੱਤ ਲੱਖ ਰੁਪਏ ਜੁਰਮਾਨਾ ਕੀਤਾ, ਕੀ ਸਰਕਾਰ ਨੂੰ ਪੁੱਛਣ ਵਾਲਾ ਹੈ? ਡਰਾਈਵਰ ਨੂੰ ਕੀ ਪੰਜਾਹ ਹਜ਼ਾਰ ਰੁਪਏ ਤਨਖਾਹ ਮਿਲਦੀ ਆ? ਦਸ ਹਜ਼ਾਰ ਰੁਪਏ ਡਰਾਈਵਰ ਜਿਹੜਾ ਤਨਖਾਹ ਤੇ ਕੰਮ ਕਰੀ ਜਾਂਦਾ, ਉਹ ਆਪਦੇ ਬੱਚੇ ਪਾਲੇਗਾ, ਇਹਨਾਂ ਦੇ ਸੱਤ ਲੱਖ ਰੁਪਏ ਭਰੇਗਾ? ਜੇ ਰੁਕਦਾ, ਉਹ ਸਰਕਾਰ ਕਹਿੰਦੀ ਹੈ ਜੇ ਮੰਨ ਲਓ ਤੁਸੀਂ ਮਰੀਜ਼ ਚੱਕੋਗੇ, ਮਰੀਜ਼ ਨੂੰ ਲੈ ਕੇ ਜਾਓਗੇ ਤੁਸੀਂ, ਤਾਂ ਤੁਹਾਨੂੰ ਕੁਝ ਰਿਆਇਤ ਮਿਲ ਸਕਦੀ ਆ। ਇਹਨਾਂ ਨੂੰ ਪੁੱਛਣ ਵਾਲਾ ਵੇ ਕਿ ਪਬਲਿਕ ਡਰਾਈਵਰ ਨੂੰ ਛੱਡਦੀ ਆ? ਪਬਲਿਕ ਨੂੰ ਮਾਰ ਦੇਗੀ, ਪਬਲਿਕ ਮਾਰ ਦੇਗੀ ਡਰਾਈਵਰ ਨੂੰ। ਤਾਂ ਜੇ ਡਰਾਈਵਰ ਰੁਕਦਾ ਤਾਂ ਪਬਲਿਕ ਮਾਰਦੀ ਆ, ਜੇ ਡਰਾਈਵਰ ਭੱਜਦਾ ਤਾਂ ਸਰਕਾਰ ਮਾਰਦੀ ਆ। ਇਹਦਾ ਮਤਲਬ ਡਰਾਈਵਰ ਨੂੰ ਮਾਰਨ ਵਾਲਾ ਕੰਮ ਕੀਤਾ ਇਹਨਾਂ ਨੇ। ਅਸੀਂ ਇਹ ਚਾਹੁੰਦੇ ਹਾਂ ਵੀ ਇਹ ਕਾਲੇ ਕਾਨੂੰਨ ਨੂੰ ਵਾਪਸ ਲਏ ਜਾਣ ਤੇ ਡਰਾਈਵਰ ਦੀ ਤਨਖਾਹ ਬਾਰੇ ਵੀ ਸੋਚਣ।
ਜੇ ਆਪਾਂ ਗੱਲ ਕਰੀਏ, ਓਨਰ ਨੂੰ ਪੈਸੇ ਲੱਗਣਗੇ ਜਿਹੜੇ ਜੇ ਕੋਈ ਕਾਂਡ ਹੁੰਦਾ ਹੈ ਕਿ ਡਰਾਈਵਰ ਨੂੰ ਲੱਗਣਗੇ? ਤੁਸੀਂ ਡਰਾਈਵਰ ਬਾਰੇ ਗੱਲ ਕੀਤੀ।
ਇਹ ਡਰਾਈਵਰ ਨੂੰ ਲੱਗਣਗੇ ਜੀ, ਮਾਲਕ ਕੋਈ ਨਹੀਂ ਦੇਣਾ, ਕੋਈ ਮਾਲਕ ਨੇ ਨਹੀਂ ਦੇਣਾ।
ਅੱਛਾ, ਮਾਲਕ ਨੇ ਕੋਈ ਪੈਸੇ ਨਹੀਂ ਦੇਣੇ।
ਸਿਰ ਦਾ ਭਾਰ ਉਹਨਾਂ ਦਾ ਪੈਰਾਂ ਤੇ ਹੀ ਹੈ।
ਮਾਲਕ
ਠੀਕ ਹੈ ਜੀ।
ਇਹ ਆਪਦੇ ਜਵਾਕ ਪਾਲਣਗੇ ਜਾਂ ਲੋਕਾਂ ਦੇ ਭਰਨੇ ਭਰਨੇ ਭਰਨਗੇ ਉਹ?
ਹੁਣ ਤੁਸੀਂ ਮੰਗ ਕੀ ਚਾਹੁੰਦੇ ਸਰਕਾਰ ਤੋਂ?
ਮੰਗ ਇਹ ਚਾਹੁੰਦੇ ਆ ਵੀ ਇਹ ਕਾਲੇ ਕਾਨੂੰਨ ਵਾਪਸ ਲਏ ਜਾਣ, ਡਰਾਈਵਰ ਨੂੰ ਬਖਸ਼ਣ।
ਠੀਕ ਹੈ ਜੀ।
ਇਹ ਮਨਮਰਜ਼ੀ ਦੇ ਕਾਨੂੰਨ ਬਣਾਈ ਜਾਂਦੇ ਆ, ਇਹਨਾਂ ਰੋਕਣ ਵਾਲਾ ਕੋਈ ਹੈ ਨਹੀਂ।
ਹੁਣ ਤੁਹਾਡਾ ਹੁਣ ਜਿਹੜਾ ਤੁਹਾਡਾ ਧਰਨਾ ਇੱਥੇ ਕਿੰਨੇ ਵਜੇ ਤੱਕ ਲਗਾਇਆ ਜਾ ਰਿਹਾ ਹੈ? ਰੋਡ ਨੂੰ ਜਾਮ ਕੀਤਾ ਗਿਆ ਪੰਜ ਵਜੇ ਤੱਕ ਲਗਾਇਆ ਜਾ ਰਿਹਾ ਹੈ।
ਸ਼ਾਮ ਨੂੰ ਪੰਜ ਵਜੇ ਤੱਕ। ਹਾਂਜੀ
ਤੇ ਕੋਈ ਪੁਲਿਸ ਪ੍ਰਸ਼ਾਸਨ ਵੱਲੋਂ ਤੁਹਾਡੀ ਕੋਈ ਮਦਦ ਕੀਤੀ ਜਾ ਰਹੀ ਹੈ ਇੱਥੇ ਰੋਡ ਤੇ ਕਿ ਨਹੀਂ?
ਹਾਂ, ਪੁਲਿਸ ਪ੍ਰਸ਼ਾਸਨ ਦੀ ਪੂਰੀ ਮਦਦ ਹੈ ਜੀ।
ਸਾਥ ਹੈ ਸਾਰਾ।
ਇੰਸਪੈਕਟਰ ਸਾਹਿਬ ਖੜੇ ਆ, ਸਟਾਫ ਪੂਰਾ ਖੜਾ।
ਅੱਛਾ, ਪੂਰਾ ਸਹਿਯੋਗ ਦਿੱਤਾ ਜਾ ਰਿਹਾ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ।